Samana 'ਚ ਮੰਡੀ ਬੋਰਡ ਦੇ ਪੋਲ ਖੁੱਲ ਗਈ ਹੈ ਬਰਸਾਤ ਹੋਣ ਨਾਲ। ਅੱਧਾ ਪੌਣਾ ਘੰਟਾ ਬਰਸਾਤ ਹੋਈ ਹੈ। ਮੰਡੀ ਕੇ ਸਾਰੇ ਗੇਟ ਜਿਹੜੇ ਦੋ ਨੰਬਰ ਗੇਟ ਹੈ, ਤਿੰਨ ਨੰਬਰ ਗੇਟ ਹੈ, ਮਾਰਕੀਟ ਕਮੇਟੀ ਦਾ ਦਫ਼ਤਰ ਦਾ ਗੇਟ ਹੈ, ਉੱਥੇ ਦੋ ਦੋ ਫੁੱਟ ਤੋਂ ਉੱਪਰ ਵੱਧ ਪਾਣੀ ਖੜ੍ਹਾ। ਔਰ ਤੁਸੀਂ ਦੇਖ ਰਹੇ ਹੋ ਮੰਡੀ ਕੇ ਹਾਲਾਤ, ਪਾਣੀ ਕਿਸ ਤਰ੍ਹਾਂ ਚੱਲ ਰਿਹਾ ਹੈ। ਕਿਸਾਨਾਂ ਕੀ ਜਿਹੜੇ ਝੋਨੇ ਕੀ ਫਸਲ ਲੈ ਕੇ ਆਏ ਥੇ, ਉਹ ਪਾਣੀ ਮੈਂ ਡੁੱਬੀ ਹੋਈ ਹੈ ਔਰ ਪਾਣੀ ਮੈਂ ਰੁੜ ਵੀ ਗਈ ਹੈ। ਕਈ ਥਾਂ ਤੋਂ ਕਿਸਾਨ ਆਪਣੀ ਅਸੀਂ ਦੇਖਿਆ ਪੀਪਿਆਂ ਨਾਲ ਪਾਣੀ ਦੇ ਵਿੱਚ ਜਿਹੜੀ ਪਾਣੀ ਵਿੱਚ ਫੈਲ ਬਹਿ ਗਈ ਹੈ ਫਸਲ, ਉਸ ਨੂੰ ਲੱਭਣ ਲਈ ਮਿਹਨਤ ਕਰ ਰਹੇ ਹੈ, ਲੇਕਿਨ ਇੱਥੇ ਮਾਰਕੀਟ ਕਮੇਟੀ ਕੋਈ ਅਧਿਕਾਰੀ ਨਹੀਂ ਹੈ। ਐਸਡੀਐਮ ਸਮਾਣਾ ਨਾਲ ਜਾਣਕਾਰੀ ਦਿੱਤੀ ਤੇ ਮੈਡਮ ਨੇ ਕਿਹਾ ਵੀ ਅਸੀਂ ਸੰਪਰਕ ਕਰ ਰਹੇ ਹਾਂ, ਸੈਕਟਰੀ ਨੂੰ ਦੱਸਾਂਗੇ। ਸੈਕਟਰੀ ਦਾ ਤਬਾਦਲਾ ਹੋ ਗਿਆ ਔਰ ਕਿਸਾਨ ਵਪਾਰੀ ਦੋਨੋਂ ਪਰੇਸ਼ਾਨ ਹੈ, ਕਿਉਂਕਿ ਜਿਹੜਾ ਨਾਲਾ ਹੈ, ਬਰਸਾਤੀ ਨਾਲਾ ਹੈ, ਜਿਨ ਪਾਣੀ ਨਿਕਲਣਾ ਚਾਹੀਏ ਮੰਡੀ ਦਾ, ਉਸ ਨਾਲੇ ਕੀ ਸਫਾਈ ਨਹੀਂ ਹੋਈ, ਜਿਸ ਕਰਕੇ ਮੰਡੀ ਦੇ ਵਿੱਚ ਹਰ ਗੇਟ ਤੇ ਪਾਣੀ ਔਰ ਪਾਣੀ ਦੇ ਵਿੱਚ ਫਲ ਡੂਬ ਗਏ ਹੈ। ਹਾਂਜੀ, ਕੀ ਨਾਮ? ਕਿਸਾਨਾਂ ਨੂੰ ਵੀ ਪਰੇਸ਼ਾਨੀ, ਜਿੱਥੇ ਕਿਸਾਨਾਂ ਦੀ ਫਸਲ ਰੁੜੀ ਹੈ, ਉੱਥੇ ਵਪਾਰੀ ਦਾ ਵੀ ਨੁਕਸਾਨ ਹੋਇਆ ਹੈ। ਅਸੀਂ ਇਸ ਸੰਬੰਧ ਵਿੱਚ ਐਸਡੀਐਮ ਸਮਾਣਾ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਮੈਂ ਅਧਿਕਾਰੀਆਂ ਨੂੰ ਭੇਜਦੀ ਹਾਂ, ਇਸ ਪਾਣੀ ਕੀ ਨਿਕਾਸੀ ਦਾ ਅਸੀਂ ਪ੍ਰਬੰਧ ਕਰਦੇ ਹਾਂ, ਲੇਕਿਨ ਕਦੋਂ ਪਾਣੀ ਨਿਕਲੇਗਾ? ਲੇਕਿਨ ਜਿਹੜਾ ਕਿਸਾਨ ਫਸਲ ਇਸ ਟਾਈਮ ਪਕਾ ਕੇ ਮੰਡੀ 'ਚ ਲੈ ਕੇ ਆਇਆ ਸੀ, ਪਾਣੀ ਕੀ ਨਿਕਾਸੀ ਨਾ ਹੋਣ ਕਰਕੇ, ਬਰਸਾਤ ਭਾਵੇਂ ਪਰਮਾਤਮਾ ਨੇ ਕਰਤੀ, ਲੇਕਿਨ ਪਾਣੀ ਕੀ ਨਿਕਾਸੀ ਕੇ ਪ੍ਰਬੰਧ ਤੋਂ ਮੰਡੀ ਬੋਰਡ ਕੀ ਜ਼ਿੰਮੇਵਾਰੀ ਬਣਦੀ ਸੀ, ਉਹ ਕਿਉਂ ਨਹੀਂ ਪ੍ਰਬੰਧ ਪਹਿਲਾਂ ਹੋਏ? ਉਸੀ ਕੇ ਕਰਕੇ ਇਹ ਫਸਲਾਂ ਕਿਸਾਨਾਂ ਕੀ ਝੋਨੇ ਦੀ ਫਸਲ ਜਿਹੜੀ ਹੈ ਪਾਣੀ 'ਚ ਰੁੜ ਗਈ ਹੈ। ਇੱਕ ਪਾਸੇ ਇਸ ਵਾਰ ਫਸਲ ਤੇ ਮਾਰ ਪਈ ਹੈ ਹਲਦੀ ਰੋਗ ਦੀ, ਚਾਈਨਾ ਵਾਇਰਸ ਦੀ, ਝਾੜ ਘੱਟ ਨਿਕਲਿਆ, ਔਰ ਦੂਜੇ ਪਾਸੇ ਇਹ ਜਿਹੜੀ ਬਰਸਾਤ ਨੇ ਮੰਡੀਆਂ ਵਿੱਚ ਜਿਹੜਾ ਪਾਣੀ ਜਮ੍ਹਾਂ ਹੋਇਆ, ਉਸਨੇ ਵੀ ਫਸਲਾਂ ਨੂੰ ਨੁਕਸਾਨ ਪਹੁੰਚਾਇਆ ਹੈ।
ਪਿੰਡ ਤੋਂ ਆਏ ਆ ਜੀ।
ਕੀ ਹਾਲਾਤ ਹੈ? ਕਿੰਨੀ ਫਸਲ ਰੁੜ ਗਈ ਤੁਹਾਡੀ ਪਾਣੀ 'ਚ?
ਅੱਧੀ ਰੁੜ ਗਈ ਜੀ, ਬਸ ਥੋੜੀ ਜਿਹੀ ਰਹਿ ਗਈ। ਉਹ ਦੇਖੋ, ਸਾਰੀ ਰੁੜ ਕੇ ਪਰਾਂ ਨੂੰ ਤੁਰ ਗਈ ਨੀਵੇਂ ਥਾਂ 'ਚ।
ਹੂੰ
ਬੜਾ ਬੁਰਾ ਹਾਲ ਹੈ ਜੀ ਇੱਥੇ ਮੰਡੀ 'ਚ।
ਪਾਣੀ ਕੀ ਨਿਕਾਸੀ?
ਪਾਣੀ ਦੀ ਨਿਕਾਸੀ ਕੋਈ ਵੀ ਨਹੀਂ ਹੈਗੀ ਜੀ। ਪਾਣੀ ਅਜੇ ਉਹ ਵੀ ਖਲੋ ਰਿਹਾ ਜੀ, ਕੋਈ ਲੰਘ ਨਹੀਂ ਰਿਹਾ ਗਾ।
ਹੂੰ ਕਿਸਾਨ ਹੋ?
ਹਾਂਜੀ, ਆੜ੍ਹਤੀ ਹਾਂ ਜੀ। ਬਹੁਤ, ਹਾਂਜੀ, ਬਹੁਤ ਪਾਣੀ ਖੜਾ ਜੀ।
ਆੜਤੀ ਹੋ? ਕੀ ਤੁਹਾਡੀ ਦੁਕਾਨਾਂ ਕਿੱਥੇ ਹੈ?
ਦੁਕਾਨ ਨਹੀਂ ਹੈਗੀ ਸਾਡੇ ਕੋਲ, ਅਸੀਂ ਟੈਂਕੀ ਵਾਲਾ ਫੜ ਹੈ ਸਾਡੇ ਕੋਲ ਜੀ।
ਅੱਛਾ, ਤੁਹਾਡੇ ਕੋਲ ਫੜ ਹੈ। ਕੀ ਹਾਲਾਤ ਫੜ ਦੇ?
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ, ਪਾਣੀ ਬਹੁਤ ਖੜ੍ਹ ਜਾਂਦਾ ਇੱਥੇ ਆਣ ਕੇ, ਪਾਣੀ ਦੀ ਨਿਕਾਸੀ ਹੈ ਨਹੀਂ।
ਅੱਜ ਹੁਣ ਬਰਸਾਤ ਹੋਈ ਹੈ, ਕੀ ਤੁਹਾਡੇ ਫੜਾਂ ਦੇ ਕੀ ਹਾਲਾਤ ਹੋਏ ਹੈ?
ਬਹੁਤ ਬੁਰਾ ਹਾਲ ਹੈ ਜੀ, ਤਿੰਨ ਤਿੰਨ ਫੁੱਟ ਪਾਣੀ ਖੜਾ ਰਿਹਾ ਜੀ, ਜੀਰੀ ਰੁੜੀ ਜਾ ਰਹੀ ਹੈ ਬਾਹਰ ਨੂੰ ਅਤੇ ਕੋਈ ਦੇਖ ਨਹੀਂ ਰਿਹਾ ਆਣ ਕੇ ਵੀ ਕਿਸੇ ਦਾ ਕੋਈ ਕੀ ਹੋਇਆ ਕੀ ਨਹੀਂ ਹੋਇਆ ਹੈਗਾ, ਨਾ ਕੋਈ ਮਾਰਕੀਟ ਕਮੇਟੀ 'ਚੋਂ ਆਇਆ ਵੀ।
ਹੂੰ
ਬਹੁਤ ਬੁਰਾ ਹਾਲ ਹੈ ਜੀ ਅਤੇ ਪਾਣੀ ਨਿਕਲ ਨਹੀਂ ਰਿਹਾ, ਨਾਲਾ ਬੰਦ ਹੈ ਜੀ ਬਿਲਕੁਲ।
ਪਾਣੀ ਕੀ ਨਿਕਾਸੀ ਨਾ ਹੋਣ ਕਰਕੇ।
ਹਾਲਾਤ ਕੀ ਹੈ ਤੁਹਾਡੇ ਸਾਹਮਣੇ ਦੇਖ ਲਓ ਜੀ, ਬੁਰਾ ਹਾਲ ਹੈ ਜੀ, ਕੋਈ ਗੌਰ ਹੀ ਨਹੀਂ ਹੈ ਜੀ, ਨਾ ਕਿਤੇ ਪਾਣੀ ਨਿਕਲਦਾ ਕਿਸੇ ਪਾਸੇ।
ਹਾਂ, ਕਿਹੜੇ ਕਿਹੜੇ ਗੇਟਾਂ ਤੇ ਪਾਣੀ ਖੜਿਆ ਹੈ?
ਸਾਰੇ ਗੇਟਾਂ 'ਤੇ ਪਾਣੀ ਖੜਾ ਜੀ।
ਸਾਰੇ ਗੇਟਾਂ ਤੇ ਪਾਣੀ ਹੈ।
ਹਾਂਜੀ, ਆਹ ਸਾਹਮਣੇ ਦੇਖ ਲਓ।
ਜਿਹੜੇ ਜਿਹੜੇ ਕੱਚੇ ਫੜ ਹੈ ਉਹਨਾਂ ਦੇ ਹਾਲਾਤ?
ਕੱਚੇ ਹਾਲਤ ਬਾਹਲੀ, ਉਹਨਾਂ ਦੀ ਮਾੜੀ ਹਾਲਤ ਹੈ, ਸਾਡੇ ਨਾਲੋਂ ਜ਼ਿਆਦਾ।
ਤੁਹਾਡੇ ਪੱਕੇ ਤੇ ਰੁੜ ਰੁੜ ਗਈ?
ਸਾਡੇ ਪੱਕੇ ਰੁੜ ਗਈ ਜੀ।
ਪੱਕੇ 'ਚ ਪਾਣੀ ਖੜਨ ਕਰਕੇ ਖਰਾਬ ਹੋ ਗਈ।
ਹਾਂਜੀ ਹਾਂਜੀ ਹਾਂਜੀ,
ਕਿੰਨੀ ਖਰਾਬ ਹੋ ਗਈ ਹੋਣੀ ਤੇਰੀ?
ਘੱਟੋ ਘੱਟ ਚਾਰ ਕੁਇੰਟਲ ਤਾਂ ਉੱਡ ਗਈ ਹੋਣੀ ਜੀ।
ਚਾਰ ਪੰਜ ਕੁਇੰਟਲ ਕਿਸਾਨ ਦਾ ਨੁਕਸਾਨ ਹੋਇਆ ਹੈ। ਇੱਥੇ ਹੋਰ ਵੀ ਵਪਾਰੀ ਕਿਸਾਨ ਹੈ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ। ਵੀਰ ਜੀ, ਕੀ ਨਾਮ ਤੁਹਾਡਾ?
ਹਾਂਜੀ ਹਾਂ, ਫਸਲ ਹੈ।
ਹਾਂ, ਕੀ ਹਾਲਾਤ ਹੈ ਮੰਡੀ ਦੇ?
ਬਸ ਤੁਹਾਡੇ ਸਾਹਮਣੇ ਬੜਾ ਬੁਰਾ ਹਾਲ ਹੈ, ਬਹੁਤ ਜ਼ਿਆਦਾ।
ਹੂੰ
ਸਾਰੀ ਰੁੜ ਗਈ, ਮੰਨ ਲਓ ਪਾਣੀ ਇੰਨਾ ਜ਼ਿਆਦਾ ਇੱਥੇ ਸਾਰਾ, ਮੰਨ ਲਓ ਹਰ ਕਿਸੇ ਦੇ ਜਿੰਨੇ ਹੈ ਅੱਧੋ ਅੱਧ ਸਾਰੀ ਰੁੜ ਗਈ। ਕੋਈ ਇੱਥੇ ਕੋਈ ਵਾਲੀ ਵਾਰਸ ਨਹੀਂ, ਕੋਈ ਲੈਣ ਨਹੀਂ ਦੇਣੀ ਆ। ਮੰਨ ਲਓ ਡੇਢ ਘੰਟਾ ਹੋ ਗਿਆ, ਹਜੇ ਪਾਣੀ ਖੜਾ।
ਮੇਰਾ ਲਖਵਿੰਦਰ ਸਿੰਘ ਜੀ, ਸੈਂਸਰਵਾਲ ਜੀ।
ਕਿਹੜੇ ਪਿੰਡ ਹੈ? ਸੈਂਸਰਵਾਲ ਤੋਂ ਝੋਨਾ ਲੈ ਕੇ ਆਏ?
ਹਾਂ ਜੀ, ਉਧਰ ਪਿਆ ਜੀ। ਪਾ ਪਾਣੀ ਉਹ ਹੈ ਜੀ ਸਾਰੇ, ਤਿੰਨ ਚਾਰ ਦਿਨ ਦੇ ਫਸੇ ਬੈਠੇ ਆ ਜੀ।
ਕੀ ਹਾਲਾਤ ਹੈ ਮੰਡੀ ਦੇ? ਚਾਰੋਂ ਪਾਸੇ ਪਾਣੀ।
ਹੁਣ ਕਾਟ ਮੰਗਦੇ ਨੇ ਵੀ ਗਿੱਲਾ ਹੋ ਗਿਆ ਝੋਨਾ ਜੀ, ਵੀ ਦਸ ਦਸ ਕੱਟੇ ਦੇ ਜਾਓ ਇੱਕ ਟਰਾਲੀ ਪਿੱਛੇ, ਪੰਜ ਦੇ ਜਾਓ।
ਹੂੰ ਕੌਣ ਕਹਿੰਦਾ ਹੈ?
ਜਿਹੜੇ ਸੈਲਰਾਂ ਵਾਲਿਆਂ ਨੂੰ ਦੇਣੀ ਹੈ, ਦੇਖੋ ਜੀ, ਆੜਤੀਆਂ ਤਾਂ ਸੈਲਰਾਂ ਵਾਲਿਆਂ ਨੂੰ ਦੇਣੀ ਹੈ।
ਆ ਕਿਸਾਨ ਕਰੇ, ਕਿਸਾਨ ਰੱਖ ਵੀ ਨਹੀਂ ਸਕਦਾ।
ਕਿਸਾਨ ਕਰੇ ਕੀ ਹੁਣ? ਅਸੀਂ ਤਾਂ ਘਰੇ ਵੀ ਨਹੀਂ ਰੱਖ ਸਕਦੇ, ਐਡੇ ਕਿੱਡੇ ਕੁ ਸਾਡੇ ਘਰ ਹੈ ਕਿ ਅਸੀਂ ਆਪਦੇ ਸੰਦ ਖੜਾਵਾਂਗੇ, ਉੱਥੇ ਕੀ ਹੋਊਗਾ ਜੀ?
ਹੂੰ
ਸਾਰੇ ਪਰੇਸ਼ਾਨੀ ਹੈ ਜੀ ਇਹ ਬਹੁਤ ਜ਼ਿਆਦਾ।
ਬਰਸਾਤ ਬਰਸਾਤ ਨੇ ਕਿੰਨਾ ਨੁਕਸਾਨ ਕਰਤਾ ਅੱਜ?
ਤੁਸੀਂ ਐਂ ਕਰੋ ਜੀ, ਇੱਥੋਂ ਨਾ ਰੋਡ ਚਲੇ ਜਾਓ, ਉੱਥੇ ਟੋਏ 'ਚ ਗੱਡੀਆਂ ਗਿਰ ਰਹੀਆਂ ਤੇ ਬਹੁਤ ਜ਼ਿਆਦਾ ਰੋਡ ਤੋਂ ਜਦ ਛੱਲ ਲੱਗਦੀ ਹੈ, ਪਾਣੀ ਉਹਨਾਂ ਵੱਲ ਆਉਂਦਾ।
ਹੂੰ ਹੂੰ ਬਿਲਕੁਲ।
ਮੰਡੀ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ। ਮੰਡੀ ਬੋਰਡ ਵਾਲਿਆਂ ਨੂੰ ਵੀ ਸਾਨੇ ਦੋ ਵਾਰੀ ਰਿਕੁਐਸਟ ਕਰੀ ਹੈ। ਜੋ ਸੀਵਰ ਲਾਈਨ ਮੰਡੀ ਬੋਰਡ ਦੀ ਜਾਂਦੀ ਆ, ਉਹ ਬਲੌਕ ਹੈ। ਜਦ ਅਸੀਂ ਕਹਿੰਦੇ ਆ ਇਹਦੀ ਸਫਾਈ ਕਰ ਦਿਓ, ਇਹ ਹੌਦੀਆਂ ਸਾਫ਼ ਕਰ ਜਾਂਦੇ ਨੇ, ਲਾਈਨ ਤਾਂ ਚੱਲਦੀ ਓ ਨਹੀਂ ਦੋ ਸਾਲ ਤੋਂ। ਅੱਜ ਜਦ ਪਾਣੀ ਖੜਦਾ, ਫੜਾਂ ਤੇ ਵੀ ਉੱਪਰ ਚੜ ਜਾਂਦਾ।
ਪਾਣੀ ਚ ਰੁੜ ਗਈ।
ਜਦ ਉਹਦਾ ਲੈਵਲ ਐਨਾ ਉੱਚਾ ਹੋ ਜਾਂਦਾ, ਫੜਾਂ ਤੇ ਵੀ ਪਾਣੀ ਨੀਚੇ ਦੀ ਢੇਰੀਆਂ ਦੇ ਲੰਘ ਜਾਂਦਾ।
ਹੁਣ ਤਾਂ
ਉੱਤੇ ਦਾ ਤਰਪਾਲਾਂ ਦਾ, ਆੜਤੀਆਂ ਦਾ ਪ੍ਰਬੰਧ ਪੂਰਾ ਹੈ, ਨੀਚੇ ਦੀ ਜੋ ਪਾਣੀ ਜਾਂਦਾ ਉਹਦੇ ਵਾਸਤੇ ਤਾਂ ਆੜਤੀ ਕੁਝ ਨਹੀਂ ਕਰ ਸਕਦਾ।
ਫੜਤੇ ਮੀਂਹ ਮੈਂ ਰੁੜ ਗਈ ਫਸਲ, ਮੈਂ ਦੇਖ ਕੇ ਆਇਆ ਪਰਲੇ ਫੜਾਂ ਦੇ ਤੇ ਪਾਣੀ ਪਾਣੀ में ਰੁੜ ਗਈ।
ਆ ਥੱਲੇ ਤੋਂ ਤਾਂ ਫਿਰ ਰੁੜੂਗੀ ਉਹ, ਜਦ ਪਾਣੀ ਜਿੱਥੇ ਢੇਰੀਆਂ ਲੱਗੀਆਂ ਨੇ ਉੱਥੇ ਪਾਣੀ ਨਹਿਰ ਵਾਂਗੂ ਚੱਲ ਰਿਹਾ ਹੈ, ਤਾਂ ਉਹ ਫਸਲ ਤਾਂ ਰੁੜੂਗੀ ਉਹ, ਹੋਰ ਕੋਈ ਉਹਦਾ ਇਲਾਜ ਹੀ ਨਹੀਂ ਹੈਗਾ।
ਹੁਣ ਕੀ ਮੰਗ ਕਰਦੇ ਹੋ ਮੰਡੀ ਬੋਰਡ ਤੋਂ?
ਅਸੀਂ ਤਾਂ ਮੰਗ ਕਰਦੇ ਆ ਵੀ ਇਹ ਸੀਵਰ ਲਾਈਨ ਖੋਲੀ ਜਾਵੇ।
ਮੰਡੀ ਮੰਡੀ ਬੋਰਡ ਨੇ ਖੁਲਵਾਣੀ ਹੈ, ਕਿਹਨੇ ਖੁਲਵਾਣੀ?
ਹਾਂ, ਮੰਡੀ ਬੋਰਡ ਨੇ ਖਲਵਾਣੀ ਹੈ। ਇਹਦਾ ਸੀਵਰ ਦੀ ਸਫਾਈ ਕੀਤੀ ਜਾਵੇ ਤਾਂ ਕਿ ਇਹਦੀ ਪਾਣੀ ਦੀ ਨਿਕਾਸੀ ਸਹੀ ਹੋ ਸਕੇ।
ਕੀ ਹਾਲਾਤ ਹੈ ਮੰਡੀ ਕੇ, ਅੱਜ ਬਰਸਾਤ ਹੋਈ ਹੈ ਉਸਕੇ ਬਾਅਦ?
ਮੰਡੀ ਦੇ ਹਾਲਾਤ ਜਿਹੜੇ ਹੈਗੇ ਨੇ, ਬ- ਪਰਮਾਤਮਾ ਨੇ ਬਾਰਿਸ਼ ਜਿਹੜੀ ਹੈਗੀ ਹੈ ਜ਼ਿਆਦਾ ਕਰਤੀ, ਇਸ ਕਰਕੇ ਗੇਟਾਂ 'ਤੇ ਵੀ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੈ।
ਜਿਹੜਾ ਇਹ ਫੜ ਹੈ ਦੇਖ ਤੁਸੀਂ ਦੇਖ ਰਹੇ ਹੋ ਵੀ ਮੈਂ ਤੁਸੀਂ ਵੀ
ਜ਼ਿਮੀਂਦਾਰ ਵੀ ਪਰੇਸ਼ਾਨ ਨੇ, ਆੜ੍ਹਤੀ ਵੀ ਪਰੇਸ਼ਾਨ ਨੇ ਇਸ ਗੱਲ ਬਹੁਤ ਜ਼ਿਆਦਾ, ਮਤਲਬ ਕਿ ਨੁਕਸਾਨ ਜਿਹੜਾ ਹੈਗਾ ਹੈ, ਉਹਦੀ ਪ੍ਰੋਪਰ ਸਫਾਈ ਨਹੀਂ ਹੋਈ ਹੈਗੀ।
ਕਾਰਨ ਮੈਂ ਨਹੀਂ ਹੋਈ,
ਇਸ ਕਰਕੇ ਜਿਹੜਾ ਪਾਣੀ ਜਿਹੜਾ ਹੈ ਬਲੌਕ ਹੋਇਆ ਪਿਆ, ਸੀਵਰੇਜ 'ਚ ਚੱਲ ਨਹੀਂ ਰਿਹਾ ਇਹ ਪਾਣੀ। ਜੇ ਨਿਕਾਸੀ ਸਹੀ ਹੋਵੇ ਫਿਰ ਫਟਾਫਟ ਜਿਹੜਾ ਹੈਗਾ ਪਾਣੀ ਨਿਕਲ ਜਾਂਦਾ, ਹੁਣ ਨੂੰ ਕਿਸੇ ਨੂੰ ਪਰੇਸ਼ਾਨੀ ਨਾ ਹੁੰਦੀ।
ਪਰ ਹੁਣ ਤੋਂ ਕਿਸਾਨਾਂ ਹੀ ਪਸੰਦ ਹੈ ਨੁਕਸਾਨ।
ਹਾਂ, ਬਹੁਤ ਜ਼ਿਆਦਾ ਨੁਕਸਾਨ ਹੈ ਜੀ ਇਸ ਗੱਲ ਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.